Punjab ਸਾਡੀ ਛਾਤੀ ਆ। ਅੱਜ ਛਾਤੀ ਦੇ ਵਿੱਚ ਗੋਲੀਆਂ ਵੱਜਣ ਡਈਆਂ ਵਾ, ਅੱਜ ਛਾਤੀ ਛੱਲਣੀ ਹੋਣ ਡਈ ਆ।
ਇੱਕ ਮੁੰਡਾ ਖੜਾ ਹੀ ਹੋਣਾ ਉਹਦੇ, ਉਹ ਪੁੱਛਣ ਗਿਆ ਪੁਲਿਸ ਵਾਲਿਆਂ ਨੂੰ ਵੀ ਭਰਾਓ ਰੋਟੀ ਤੁਹਾਨੂੰ ਖਵਾ ਦਈਏ, ਰੋਟੀ ਲਿਆਵਾਂ ਮੈਂ? ਆਂਦਾ ਮੈਂ ਹੱਥ ਖੜੇ ਕਰਕੇ ਗਿਆ, ਮੇਰੇ ਇੱਕ ਗੋਲੀ ਮਾਰੀ, ਮੈਂ ਡਿੱਗ ਪਿਆ।
ਕਿਹੜੇ ਪੁਲਿਸ ਵਾਲੇ ਨੇ?
ਉਹ ਹੀ ਹਰਿਆਣੇ ਵਾਲਿਆਂ ਨੇ। ਆਂਦਾ ਮੈਂ ਡਿੱਗ ਪਿਆ, ਫੇਰ ਉੱਠਿਆ, ਆਂਦਾ ਦੂਜੀ ਫੇਰ ਮਾਰਤੀ।
ਰੋਟੀ ਪੁੱਛਣ ਗਏ ਨੂੰ?
ਰੋਟੀ ਪੁੱਛਣ ਗਿਆ, ਹੱਥ ਖੜੇ ਕਰਕੇ ਰੋਟੀ ਪੁੱਛਣ ਗਿਆ ਵੀ ਤੁਸੀਂ ਯਾਰ ਥੱਕ ਗਏ ਹੋਗੇ, ਸਾਨੂੰ ਕੁੱਟਦੇ ਮਾਰਦੇ ਥੱਕ ਗਏ ਹੋਗੇ, ਤੁਹਾਨੂੰ ਰੋਟੀ ਲਿਆ ਕੇ ਖਵਾ ਦਈਏ।
ਆਂਸੂਆਂ ਦੇ ਗੋਲੇ, ਪਿੱਤਲ ਦੀਆਂ ਗੋਲੀਆਂ ਉਹ ਵੀ ਚਲਾਈਆਂ। ਕੋਈ ਗੱਲ ਨਹੀਂ, ਸਾਡੇ ਸੂਰਵੀਰ ਯੋਧੇ ਜ਼ਖਮੀ ਹੋ ਗਏ, ਠੀਕ ਹੋ ਗਏ, ਫੇਰ ਆਣਗੇ। ਤਾਂ ਫਿਰ ਵੀ ਮੈਂ ਕਹਿੰਦਾ ਜੁਰਤ ਨਾਲ ਅਸੀਂ ਕੱਲ ਨੂੰ ਹਿੱਕ ਤਾਣੇ ਕਹਿੰਦੇ ਆ ਬੇੜਾ ਪਾਰ ਕਰੇਗਾ।
ਉਹੀ ਜੇ ਖੱਟਰ ਜਿਹੜਾ ਐਡੀਆਂ ਐਡੀ ਤਗੜੀਆਂ ਕੰਧਾਂ ਕਰਕੇ ਇੱਕ ਬਗਾਨਗੀ ਦਾ ਅਹਿਸਾਸ ਦਿਲਾ ਰਿਹਾ।
ਤਾਂ ਰਾਤ ਦਾ ਟਾਈਮ ਹੋ ਚੁੱਕਿਆ, ਪਰ ਸ਼ੰਭੂ ਬਾਰਡਰ ਦੇ ਉੱਪਰ ਜੋ ਤਸਵੀਰਾਂ ਨੇ ਉਹ ਤੁਹਾਨੂੰ ਦਿਖਾਉਣ ਲੱਗੇ। ਹਜੇ ਤੱਕ ਵੀ ਜਿਹੜਾ ਗੋਲੇ ਅੱਥਰੂ ਗੈਸ ਦੇ ਚੱਲ ਰਹੇ ਨੇ, ਹਜੇ ਵੀ ਤਾੜ-ਤਾੜ ਹੋ ਰਹੀ ਆ, ਪਰ ਤੁਸੀਂ ਦੇਖੋ ਕਿਸਾਨਾਂ ਦੇ ਵਿੱਚ ਬਿਲਕੁਲ ਵੀ ਜੋਸ਼ ਘਟਿਆ ਨਹੀਂ। ਆ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਸ ਪ੍ਰਕਾਰ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈਗਾ ਤੇ ਕਿਸਾਨ ਹਜੇ ਵੀ ਜਿਹੜਾ ਬਰੂਹਾਂ ਦੇ ਉੱਪਰ ਕਾਇਮ ਨੇ, ਬੈਠੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਉਣ ਚੱਲਿਆ, ਦੇਖ ਸਕਦੇ ਹੋ ਤੁਸੀਂ ਆ ਪੂਰਾ ਮੋਰਚੇ ਦੀ ਦੇਖ ਸਕਦੇ ਹੋ ਖੂਬਸੂਰਤ ਤਸਵੀਰ ਜਿਹੜੀ ਹੈ। ਰਾਤ ਦਾ ਟਾਈਮ ਹੋ ਚੁੱਕਿਆ ਤੇ ਹਜੇ ਵੀ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ, ਹਜੇ ਵੀ ਤਾੜ-ਤਾੜ ਹੋ ਰਹੀ ਹੈ, ਹਜੇ ਵੀ ਆਵਾਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਅੱਖਾਂ ਦੇ ਵਿੱਚੋਂ ਪਾਣੀ ਨਿਕਲ ਰਹੇ ਨੇ ਲੋਕਾਂ ਦੇ ਜਿਹਨੂੰ ਦੇਖੋਗੇ ਤੁਸੀਂ, ਕਿਉਂਕਿ ਜਿਸ ਹਿਸਾਬ ਦੇ ਨਾਲ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਤਾਂ ਇੱਥੇ ਗੱਲਬਾਤ ਵੀ ਕਰਾਂਗੇ, ਬਜ਼ੁਰਗ ਵੀ ਨੇ, ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਬਈ ਜਿਸ ਹਿਸਾਬ ਨਾਲ ਅੱਜ ਪੂਰਾ ਦਿਨ ਨਿਕਲਿਆ, 100-150 ਬੰਦਾ ਜ਼ਖਮੀ ਹੋਇਆਗਾ, ਕਿਸੇ ਦਾ ਪੱਟ ਪਾੜ ਗਿਆ, ਕਿਸੇ ਦਾ ਅੱਖਾਂ ਪਾੜ ਗਈਆਂ, ਕਿਸੇ ਦਾ ਮੂੰਹ ਪਾੜ ਗਿਆ?
ਬਿਲਕੁਲ ਜੀ, ਅੱਜ ਇੱਕ ਇਤਿਹਾਸ ਜਿਹੜਾ ਵਾ ਨਾ ਦੁਨੀਆ ਦੇ ਉੱਤੇ ਇਤਿਹਾਸ ਲਿਖਿਆ ਜਾਊਗਾ, ਜਿਹੜਾ ਖੱਟਰ ਸਰਕਾਰ ਨੇ, ਮੋਦੀ ਸਰਕਾਰ ਨੇ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਵਾ। ਸਭ ਤੋਂ ਵੱਡਾ ਜਿਹੜਾ ਕਹਿੰਦੇ ਸੀ ਨਾ ਭਾਰਤ ਲੋਕਤੰਤਰ ਵਾ, ਅੱਜ ਲੋਕਤੰਤਰ ਦਾ ਘਾਣ ਕੀਤਾ ਇਹਨਾਂ ਨੇ ਤੇ ਬਹੁਤ ਅੱਤ ਨਿੰਦਣ ਵਾਲੀ ਗੱਲ ਵਾ ਵੀ ਵੇਖੋ, ਇੱਕ ਹੁੰਦਾ ਵਾ ਭੀੜ ਨੂੰ ਤਿੱਤਰ ਬਿੱਤਰ ਕਰਨ ਵਾਸਤੇ ਨਾਕੇ ਤੇ ਖਲੋਤੇ ਲੋਕਾਂ ਤੇ ਅੱਥਰੂ ਗੈਸ ਸੁੱਟੇ ਜਾਂਦੇ ਆ, ਪਰ ਇਹਨਾਂ ਨੇ ਨਾਕੇ ਦੀ ਬਜਾਏ ਇੱਥੋਂ ਤੱਕ ਪਿੱਛੋਂ ਤੱਕ ਲੋਕ ਇਕੱਠੇ ਹੋਏ ਜਿੱਥੇ ਉੱਥੇ ਉਹਨਾਂ ਨੇ ਉਹ ਬੰਬ ਸੁੱਟੇ। ਬੰਬ ਵੀ ਜਿਹੜੇ ਅੱਥਰੂ ਗੈਸ ਜਿਹੜੇ ਉਹ ਨਹੀਂ ਸੁੱਟੇ। ਅੱਥਰੂ ਗੈਸ ਹੁੰਦਾ ਵਾ ਵੀ ਧੂੰਆਂ ਨਿਕਲਿਆ ਤੇ ਬੰਦ। ਉਹ ਕੋਈ ਬੰਦੇ ਜਦੋਂ ਉਹ ਧੂੰਆਂ ਨਿਕਲਣ ਤੋਂ ਬਾਅਦ 'ਚ ਲੋਕ ਉੱਥੇ ਖੜੇ ਸੀ, ਉਹ ਬਾਅਦ ਦੇ ਵਿੱਚ ਬਲਾਸਟ ਹੁੰਦਾ ਸੀਗਾ, ਉਹਦੇ ਨਾਲ ਲੋਕ ਜ਼ਖਮੀ ਹੋਏ ਆ। ਇਹ ਬਹੁਤ ਵੱਡਾ ਇੱਕ ਹਿਸਾਬ ਦਾ ਮਿੱਥ ਕੇ ਗੋਲੀ ਨਹੀਂ ਮਾਰੀ, ਸਿੱਧੀ ਗੋਲੀ ਨਹੀਂ ਮਾਰੀ, ਪਰ ਕਸਰ ਵੀ ਨਹੀਂ ਛੱਡੀ।
ਪਰ ਕਸਰ ਵੀ ਨਹੀਂ ਛੱਡੀ ਕੋਈ।
ਇਹ ਤੇ ਜਿਹੜੀਆਂ ਇੱਥੇ ਇੱਕ ਮੁੰਡਾ ਖੜਾ ਹੀ ਹੋਣਾ ਉਹਦੇ, ਉਹ ਪੁੱਛਣ ਗਿਆ ਪੁਲਿਸ ਵਾਲਿਆਂ ਨੂੰ ਵੀ ਭਰਾਓ ਰੋਟੀ ਤੁਹਾਨੂੰ ਖਵਾ ਦਈਏ, ਰੋਟੀ ਲਿਆਵਾਂ ਮੈਂ? ਆਂਦਾ ਮੈਂ ਹੱਥ ਖੜੇ ਕਰਕੇ ਗਿਆ, ਮੇਰੇ ਇੱਕ ਗੋਲੀ ਮਾਰੀ, ਮੈਂ ਡਿੱਗ ਪਿਆ।
ਕਿਹੜੇ ਪੁਲਿਸ ਵਾਲੇ ਨੇ?
ਉਹ ਹੀ ਹਰਿਆਣੇ ਵਾਲਿਆਂ ਨੇ। ਆਂਦਾ ਮੈਂ ਡਿੱਗ ਪਿਆ, ਫੇਰ ਉੱਠਿਆ, ਆਂਦਾ ਦੂਜੀ ਫੇਰ ਮਾਰਤੀ। ਕਹਿੰਦਾ ਰੋਟੀ ਪੁੱਛਣ ਗਿਆ, ਹੱਥ ਖੜੇ ਕਰਕੇ ਰੋਟੀ ਪੁੱਛਣ ਗਿਆ ਵੀ ਤੁਸੀਂ ਯਾਰ ਥੱਕ ਗਏ ਹੋਗੇ, ਸਾਨੂੰ ਕੁੱਟਦੇ ਮਾਰਦੇ ਥੱਕ ਗਏ ਹੋਗੇ, ਤੁਹਾਨੂੰ ਰੋਟੀ ਲਿਆ ਕੇ ਖਵਾ ਦਈਏ।
ਰੋਟੀ ਪੁੱਛਣ ਗਏ ਨੂੰ?
ਤੇ ਰੋਟੀ ਪੁੱਛਣ ਗਏ ਨੂੰ ਉਹਨਾਂ ਨੇ ਆਹ ਜਿਹੜਾ ਐਡਾ ਘਾਣ ਕੀਤਾ, ਬਹੁਤ ਜ਼ਿਆਦਾ ਅਤ ਨਿੰਦਣ ਵਾਲੀ ਗੱਲ ਵਾ। ਪਰ ਇਹ ਜਿਹੜਾ ਵਾ ਇਹ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਊਗਾ। ਦਿੱਲੀ ਤੇ ਹਰ ਹੀਲੇ ਅਸੀਂ ਜਾਵਾਂਗੇ। ਇਹ
ਪਰ ਅੱਜ ਕੱਲ੍ਹ ਇਹ ਵੀ ਦੇਖਣ ਨੂੰ ਮਿਲੀ ਵੀ ਨਾ ਤਾਂ ਕਿਸੇ ਦੇ ਵੱਲੋਂ ਕੋਈ ਇੱਧਰੋਂ ਸ਼ੁਰੂ ਹੋਇਆ, ਨਾ ਕਿਸੇ ਨੌਜਵਾਨ ਨੇ ਡਿਸਪਲਿਨ ਕੋਈ ਭੰਗ ਕਰਿਆ, ਸਾਰੇ ਪੂਰੇ ਡਿਸਪਲਿਨ 'ਚ ਸੀ। ਪਰ ਇੱਕੋ ਦਮ ਜਿਸ ਹਿਸਾਬ ਦੇ ਨਾਲ ਜਿਹੜਾ ਉਧਰੋਂ ਗੋਲੇ ਦਾਗੇ ਗਏ, ਪਲਾਸਟਿਕ ਦੇ ਗੋਲੇ ਮਾਰੇ ਗਏ, ਕੀ ਕਹੋਗੇ ਕਿ ਪਹਿਲੇ ਹੀ ਪਛਾਣ ਲਿਆ ਸੀ ਉਹਨੂੰ, ਪਤਾ ਲੱਗ ਗਿਆ ਸੀ ਕਿ ਜੇ ਭਾਈ ਆ ਟੱਪ ਗਏ ਤਾਂ ਇਦੋਂ ਬਾਅਦ ਰੁਕਣਾ ਨਹੀਂ ਇਹਨਾਂ ਨੇ?
ਨਹੀਂ ਰੁਕਣਾ, ਆਪਣੇ ਝੰਡਿਆ ਰੁਕਣਾ ਨਹੀਂ। ਬਾਬੇ ਨਾਨਕ ਦੀ ਕਿਰਪਾ ਵਾ, ਫੁੱਲ ਕਿਰਪਾ ਵਾ, ਆਪਾਂ ਨਹੀਂ ਰੁਕਣਾ। ਬਸ ਮੇਨ ਸਾਡੀ ਗੱਲ ਆ ਵੀ ਬਾਬੇ ਨਾਨਕ ਦੀ ਕਿਰਪਾ, ਆਪਾਂ ਨਹੀਂ ਰੁਕਣਾ ਬਸ।
ਇਹ ਸਰ ਜੋ ਤੁਸੀਂ ਆ ਜ਼ਿਕਰਾ ਕੀਤਾ ਵਾ ਨਾ, ਇਹ ਸਾਨੂੰ ਜਿਹਨੂੰ ਇਹ ਹਿੰਦੁਸਤਾਨ ਛਾਤੀ ਕੁੱਟ-ਕੁੱਟ ਕੇ ਕਹਿੰਦਾ ਹੁੰਦਾ ਸੀ ਕਿ ਸ੍ਰੀਨਗਰ ਜਿਹੜਾ ਵਾ J&K ਸਾਡਾ ਸਿਰ ਆ, ਉਹਨੂੰ ਅਸੀਂ ਕਦੇ ਨਹੀਂ ਛੱਡਾਂਗੇ, ਪੰਜਾਬ ਸਾਡੀ ਛਾਤੀ ਆ। ਅੱਜ ਛਾਤੀ ਦੇ ਵਿੱਚ ਗੋਲੀਆਂ ਵੱਜਣ ਡਈਆਂ ਵਾ, ਅੱਜ ਛਾਤੀ ਛੱਲਣੀ ਹੋਣ ਡਈ ਆ। ਉਹੀ ਪ੍ਰਧਾਨ ਮੰਤਰੀ, ਉਹੀ ਜੇ ਖੱਟਰ ਜਿਹੜਾ ਐਡੀਆਂ ਐਡੀ ਤਗੜੀਆਂ ਕੰਧਾਂ ਕਰਕੇ ਇੱਕ ਬੇਗਾਨਗੀ ਦਾ ਅਹਿਸਾਸ ਦਿਲਾ ਰਹੇ ਆ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ। ਇਹ ਤੋਂ ਵੱਡਾ ਹੋਰ ਕੀ ਕਹਿ ਸਕਦੇ ਹਾਂ?
ਦੇਸ਼ ਆਜ਼ਾਦ ਕਰਾਉਣ
ਜਿਹੜਾ ਅੰਨ ਦਾਤਾ ਜਿਹਨੂੰ ਕਹਿੰਦੇ ਹੈਗੇ, ਇਹ ਝੂਠੇ ਨਾਅਰੇ ਲਾਉਂਦੇ ਆ ਜੈ ਜਵਾਨ ਤੇ ਜੈ ਕਿਸਾਨ, ਅੱਜ ਕਿਸਾਨ ਦੀ ਆਹ ਮਿੱਟੀ ਰੋਲਣ ਡਏ ਆ ਇਹ।
ਨਾ ਨਾ, ਸਾਡਾ ਇੰਨਾ ਮਿੱਟੀ ਰੋਲੀ ਆ ਵੀ ਕੋਈ ਹੱਥ ਹਾਣ ਆ ਕਿਤੇ ਸਾਡਾ, ਅਸੀਂ ਕਮਾਉਣ ਵਾਲੇ ਤੇ ਸਾਨੂੰ ਹੀ ਕੁੜੀ ਸਾਡੀ।
pro ਪੰਜਾਬ ਚੈਨਲ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀਰੇ। ਆਪਾਂ ਇੱਕ ਅੰਨਦਾਤੇ ਅਸੀਂ ਆਪਣੇ ਆਹ ਹੱਕ ਮੰਗਣ ਜਾ ਰਹੇ ਹਾਂ, ਅਸੀਂ ਕੋਈ ਦੇਸ਼ ਥੋੜਾ ਵੱਖਰਾ ਮੰਗਣ ਨੇ, ਕੋਈ ਅੱਤਵਾਦੀ ਥੋੜਾ ਵਾ। ਅੰਨਦਾਤੇ ਵਾਸਤੇ ਏਡੇ ਏਡੇ ਤਗੜੇ ਗੋਲੇ, ਆਪਣੀ ਸਾਡੀ ਆਰਮੀ ਸਾਡੇ ਤੇ ਹਮਲਾ ਕਰੇ, ਇਹ ਕੋਈ ਗੱਲਾਂ ਥੋੜਾ। ਸਾਡੇ ਇਹ ਦੇਸ਼ ਆਜ਼ਾਦ ਕਰਾਉਣ ਵਾਸਤੇ, ਦਿੱਲੀ ਦੇ ਤਖਤ ਤੇ ਬਹਾਲਣ ਵਾਸਤੇ ਸਾਡੀਆਂ 90% ਸਾਡੀਆਂ ਕੁਰਬਾਨੀਆਂ ਵਾ।
ਜਾਓਗੇ ਫੇਰ ਦਿੱਲੀ?
ਹਾਂ
ਬਾਈ ਜੀ, ਦਿੱਲੀ ਤਾਂ ਹਰ ਹਾਲਤ ਦੇ ਵਿੱਚ ਜਾਏਂਗੇ, ਕੋਈ ਗੱਲ ਨਹੀਂ।
ਅੱਜ ਆਏ
ਇਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ। ਆਂਸੂਆਂ ਦੇ ਗੋਲੇ, ਪਿੱਤਲ ਦੀਆਂ ਗੋਲੀਆਂ ਜਿਹੜੀ ਕਿ ਕੋਈ ਲੋੜ ਨਹੀਂ ਹੈਗੀ, ਉਹ ਵੀ ਚਲਾਈਆਂ।
ਕੁਛ ਵੀ ਛੱਡਣਾ,
ਕੋਈ ਗੱਲ ਨਹੀਂ, ਸਾਡੇ ਸੂਰਵੀਰ ਯੋਧੇ ਜ਼ਖਮੀ ਹੋ ਗਏ, ਠੀਕ ਹੋ ਗਏ, ਫੇਰ ਆਣਗੇ। ਤਾਂ ਫਿਰ ਵੀ ਮੈਂ ਕਹਿੰਦਾ ਜੁਰਤ ਨਾਲ ਅਸੀਂ ਕੱਲ ਨੂੰ ਹਿੱਕ ਤਾਣੇ ਕਹਿੰਦੇ ਆ ਵੀ ਬੇੜਾ ਪਾਰ ਕਰੇਗਾ।
ਬੇੜਾ ਪਾਰ ਕਰਾਂਗੇ,
ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ, ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ।
ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ ਬਸ, ਬਾਬੇ ਨਾਨਕ ਦੀ ਕਿਰਪਾ ਹੀ।
ਉਹਦੀ ਜ਼ਰੂਰਤ ਨਾਲ ਜਿਹੜੀ ਇਹਨਾਂ ਕੰਧਾਂ ਕਰੀਆਂ ਨਾ, ਇਹ ਕੰਧਾਂ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਸ਼ਹੀਦ ਹੋਏ ਆ।
ਹਾਂ, ਕੋਈ ਗੱਲ ਨਹੀਂ ਫੇਗੀ ਆ।
ਇਹ ਕੰਧਾਂ ਤੇ ਸਾਡੀਆਂ ਪੁਰਾਣੀ ਯਾਦਾਸ਼ਤਾਂ ਹੈ। ਕਿਆ ਕੰਧਾਂ ਮੁਕਾਬਲਾ ਕਰ ਲੈਂਗੇ? ਮਤਲਬ ਨਹੀਂ ਹੈਗਾ। ਕੋਈ ਗੱਲ ਨਹੀਂ, ਸਾਡੇ ਕੋਲ ਹਥਿਆਰ ਨਹੀਂ ਹੈਗੇ, ਫਿਰ ਵੀ ਕੋਈ ਗੱਲ ਨਹੀਂ।
ਨਹੀਂ ਕਰਦੇ ਨਹੀਂ ਇਹ ਜੁਰਤ ਨਾਲ ਚਲਾਂਗੇ।
ਇਹ ਜਿਹੜੀ ਗੋਲੀਆਂ ਚਲਾ ਰਹੇ ਆ, ਅਥਰੂ ਗੈਸ ਦੇ ਗੋਲੇ ਚਲਾਉਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ, ਅਸੀਂ ਪਾਰ ਕਰ ਦਿੰਦੇ।
ਹਾਂ, ਕੋਈ ਗੱਲ ਨਹੀਂ, ਚਲਾਉਣ ਦੇ।
ਪਰ ਜਿਹੜੀ ਖੱਟਰ ਸਰਕਾਰ ਨੇ ਧੱਕਾ ਕੀਤਾ ਹੈ, ਗੋਲੀ ਚਲਾ ਕੇ, ਜਾਣੀ ਕਿ ਗੋਲੀ ਦਾ ਕੋਈ ਲੋੜ ਨਹੀਂ ਹੈਗਾ, ਫਿਰ ਵੀ ਇਹਨਾਂ ਨੇ ਗੋਲੀ ਚਲਾਈ ਸਾਡੇ ਤੇ, ਹੈਂ, ਉਹਦਾ ਵੀ ਜਵਾਬ ਦਿਆਂਗੇ।
ਹਾਂ, ਅਜੇ ਮੌਕਾ ਨਹੀਂ ਕੋਲ ਨਹੀਂ ਆ
ਮੈਂ ਇੱਕ ਤਾਂ ਇਹ ਕਹਿੰਦਾ, ਜਿਹੜੀ ਗੋਲੀ ਚਲਾਈ ਨਾ ਇਹਨਾਂ ਨੇ, ਜਾਣੀ ਕਿ ਪਬਲਿਕ ਦੇ ਵਿੱਚ ਗੋਲੀ ਚਲਾਉਣ ਦਾ ਕਿਸੇ ਕੋਈ ਅਧਿਕਾਰ ਨਹੀਂ ਹੈਗਾ, ਕੋਈ ਕਹਿੰਦਾ ਨਹੀਂ ਹੈ ਕੋਈ ਅਧਿਕਾਰ, ਕੋਈ ਕਹਿੰਦਾ ਨਹੀਂ। ਫਿਰ ਵੀ ਅਥਰੂ ਗੈਸ ਦੇ ਗੋਲੀ ਛੱਡ ਲੈਂਦਾ, ਕੋਈ ਦਿੱਕਤ ਨਹੀਂ।
ਹਾਂ, ਕੋਈ ਗੱਲ, ਸਾਨੂੰ ਕੋਈ ਦਿੱਕਤ ਨਹੀਂ, ਚਲਾਉਂਦੇ ਕੋਈ ਨਹੀਂ, ਕੋਈ ਦਿੱਕਤ ਨਹੀਂ।
ਪਲਾਸਟਿਕ ਦੀ ਗੋਲੀ ਛੱਡ ਲੈਂਦਾ, ਕੋਈ ਦਿੱਕਤ ਨਹੀਂ। ਜਿਹੜੀ ਇਹਨਾਂ ਨੇ ਸਿੱਧੀ ਪਿੱਤਲ ਦੀ ਗੋਲੀਆਂ ਸਾਡੇ ਸੀਨੇ ਵਿੱਚ ਦਾਗੀਆਂ, ਸਾਡੇ ਨੌਜਵਾਨਾਂ ਦੇ ਵਿੱਚ, ਉਹ ਰੋਸ ਹੈ।
ਸਾਡੇ ਪਰਿਵਾਰ ਦਾ
ਫਾਇਰ ਵੀ ਮਾਰੇ ਨੇ,
ਫੈਰ ਮਾਰ ਸਾਡੇ 50-60 ਆਦਮੀ ਜ਼ਖਮੀ ਆ ਹਸਪੀਟਲ ਵਿੱਚ।
ਮੈਂ ਕਿਹਾ ਫੇਰ ਵੀਰੇ 70 ਬੰਦੇ ਜਿਨ੍ਹਾਂ ਦੀ ਅੱਖਾਂ ਵਿੱਚ ਚਲੀ ਗਈਆਂ, ਲੱਤਾਂ ਚਲੀ ਗਈਆਂ, ਪਰ ਫਿਰ ਵੀ ਅਸੀਂ ਕਹਿੰਦੇ ਆ ਜਿੰਨਾ ਜ਼ੁਲਮ ਕਰਨਾ ਕਰ ਲੈ, ਕੋਈ ਗੱਲ ਨਹੀਂ।
ਹਾਂ, ਪਤਾ ਲੱਗੂ
ਫਿਰ ਵੀ ਇਹ ਜਿਹੜੀ ਪੱਕੀ ਦੀਵਾਰ ਕਰ ਰਹੇ ਨਾ ਪਾਕਿਸਤਾਨ ਤੇ,
ਜਿੰਦਾਬਾਦ ਹੋਊਗਾ, ਕੋਈ ਗੱਲ ਨਹੀਂ।
ਫਿਰ ਪਾਕਿਸਤਾਨ ਵਾਲੇ ਜਾਵਾਂਗੇ, ਇਹਨੂੰ ਪੱਕਾ ਬੰਦ ਕਰਾਂਗੇ।
ਹਾਂ ਹਾਂ
ਜਿਹੜੇ ਟ੍ਰੇਨਾਂ ਪੰਜਾਬ ਦੇ ਵੱਲ ਆ ਰਹੀਆਂ ਨਾ, ਜਥੇਬੰਦੀ ਨੂੰ ਅਸੀਂ ਕਹਾਂਗੇ ਇਹ ਵੀ ਬੰਦ ਕਰੋ।
ਹਾਂ, ਠੀਕ ਆ,
ਜੇ
ਟ੍ਰੇਨ ਰੋਕੋਗੇ?
ਹਾਂ, ਰੋਕਾਂਗੇ।
ਬਿਲਕੁਲ
ਅਗਰ ਇਹ ਨਹੀਂ ਗੱਲ ਵੇਖੋ, ਅੱਜ ਸਾਡਾ ਸਬਰ ਦੇ ਜਿਹੜਾ ਇੱਥੇ ਵੇਖ ਲਿਆ, ਜ਼ਬਰ ਤੇ ਸਬਰ ਦੀ ਲੜਾਈ ਆ। ਬਾਬਰ ਨੇ ਜ਼ਬਰ ਕੀਤਾ ਸੀ, ਹਾਰਿਆ ਸੀ, ਔਰੰਗਜ਼ੇਬ ਨੇ ਜ਼ਬਰ ਕੀਤਾ ਸੀ, ਹਾਰਿਆ ਸੀਗਾ। ਅੱਜ ਉਸੇ ਦੀ ਸੰਤਾਨ ਜਿਹੜੀ ਆ ਹਿੱਕ ਦੇ ਵਿੱਚ ਗੋਲੀਆਂ ਖਾਣ ਡਈ ਆ। ਇਹਦਾ ਜਵਾਬ ਜਿਹੜਾ ਦਿੱਤਾ ਜਾਊਗਾ, ਜਿੱਦਾਂ ਭਾਈ ਸਾਹਿਬ ਨੇ ਕਿਹਾ ਵਾ, 100% ਜੇ ਬੇਗਾਨਗੀ ਦਾ ਅਹਿਸਾਸ ਕਰਾਉਂਦੇ ਆ ਤੇ ਬਹੁਤ ਸੋਹਣਾ ਜਿਹੜਾ ਰਾਜ ਜਿਹੜਾ ਚੱਲ ਸਕਦਾ ਵਾ। ਅਸੀਂ ਮੰਗਦੇ ਨਹੀਂ ਆ, ਲੇਕਿਨ ਇਹ ਦੇਣਾ ਚਾਹੁੰਦੇ ਆ, ਆਪਣੇ ਆਪ ਦੇਣਾ ਚਾਹੁੰਦੇ ਆ ਇਹ।
ਇਹ ਦੇਣਾ ਚਾਹ ਰਹੇ ਹਾਂ। ਅਸੀਂ ਟ੍ਰੇਨਾਂ ਵੀ ਬੰਦ ਕਰਾਂਗੇ, ਕੋਈ ਗੱਲ ਨਹੀਂ। ਜੇਕਰ ਪੂਰਾ ਪੰਜਾਬ ਬੰਦ ਕਰਨਾ ਹੈ, ਟ੍ਰੇਨਾਂ ਬੰਦ ਕਰੋ।
ਤਾਂ ਦੇਖ ਸਕਦੇ ਹੋ ਤੁਸੀਂ ਲੋਕਾਂ ਦੇ ਵਿੱਚ ਰੋਸ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਅੱਜ ਵਤੀਰਾ ਸੀਗਾ, ਅੱਜ ਹਰਿਆਣਾ ਪੁਲਿਸ ਦਾ ਕਹਿ ਲਈਏ, ਪ੍ਰਸ਼ਾਸਨ ਦਾ ਕਹਿ ਲਈਏ, ਜਿਸ ਹਿਸਾਬ ਨਾਲ ਵਤੀਰਾ ਸੀ ਉਹ ਕਿਤੇ ਨਾ ਕਿਤੇ ਨਹੀਂ ਉਹ ਜਿਹੜਾ ਸੀ ਵਗਾਰ ਖਾਧੀ, ਪਰ ਕਿਉਂਕਿ ਜਿਸ ਹਿਸਾਬ ਦੇ ਨਾਲ ਇੰਨਾ ਗੋਲੇ ਸੁੱਟੇ, ਗੋਲੇ ਦਾਗੇ, ਫਾਇਰ ਮਾਰੇ, ਉਹ ਚੀਜ਼ਾਂ ਕਿਤੇ ਨਾ ਕਿਤੇ ਟੁੰਬਦੀਆਂ ਜ਼ਰੂਰ ਨੇ। ਤਾਂ ਇਹ ਕਹਿ ਰਹੇ ਨੇ ਕਿਸਾਨ ਕਿ ਕੱਲ੍ਹ ਨੂੰ ਜਾ ਕੇ ਰਹਾਂਗੇ ਹਰ ਹਾਲਤ ਦੇ ਵਿੱਚ ਦਿੱਲੀ ਤਾਂ ਕਹਿੰਦੇ ਅਸੀਂ ਜਾਣਾ ਹੀ ਜਾਣਾ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, ਸ਼ੰਭੂ ਬਾਰਡਰ।